ਨਾ ਹਰਜੀਤ ਸਿੰਘ ਸਨੋ ਪ੍ਰੀਤਮ ਸਿੰਘ ਕੱਚਾ ਨਾਮ ਪੱਪੀ ਡਰਾਈਵਰ ਮੇਰੀ ਬੇਟੀ ਦਾ ਵਿਆਹ ਸੀ ਤੇ 22 ਦਿਨ ਪਹਿ전 ਟਰੱਕ ਮੇਰਾ ਪੰਪ ਤੇ ਖੜਾ ਰਿਹਾ ਬਲੋਤਰਾ ਪੰਪ ਤੇ ਮਤਲਬ ਉਥੋਂ 6 ਦੀ ਰਾਤ 7 ਦੀ ਰਾਤ ਜਦੋਂ ਸ਼ੁਰੂ ਹੁੰਦੀ ਆ 2 ਵਜੇ ਚੋਰੀ ਹੋਇਆ ਏ ਤੇ ਮੈਨੂੰ ਪਤਾ ਲੱਗਾ ਦਿਨੇ 12 ਵਜੇ ਮੈਂ ਫਿਰ ਥਾਣੇ ਦਿੱਤੀ ਸਰਖਾਸ ਥਾਣੇ ਵਾਲਿਆਂ ਇੱਕ ਦੋ ਦਿਨ ਮੇਰੇ ਨਾਲ ਗਏ ਐ ਬਾਕੀ ਦਿਨ ਨਹੀਂ ਗਏ ਕਦੀ ਕਹਿੰਦੇ ਭਈਆ ਮਰ ਗਿਆ ਕਦੀ ਕਹਿੰਦੇ ਸੀ ਡਰੋਨ ਆ ਗਿਆ ਬਾਦ ਐਸਐਸਪੀ ਸਾਹਿਬ ਦੇ ਪੇਸ਼ ਹੋਇਆ ਐ ਆਪਣੀਆਂ ਪਰਿਵਾਰ ਲੈ ਕੇ ਮੇਰੀ ਉਹਨਾਂ ਗੱਲ ਬਹੁਤ ਧਿਆਨ ਦੇ ਨਾਲ ਸੁਣੀ ਆ ਤੇ ਮੈਨੂੰ ਉਹਨਾਂ ਨੇ ਹੌਸਲਾ ਦਵਾਇਆ ਵੀ ਤੇਰੀ ਅਸੀਂ ਫੁੱਲ ਮਦਦ ਕਰਾਂਗੇ ਤੇਰੇ ਟਰੱਕ ਲਵਾ ਕੇ ਦਵਾਂਗੇ ਕੋਸ਼ਿਸ਼ ਕਰਾਂਗੇ ਤੇਰੀਆਂ ਤਿੰਨ ਬੇਟੀਆਂ ਨੇ ਹੋਰ ਕਮਾਈ ਦਾ ਸਾਧਨ ਮੇਰੇ ਕੋਲ ਕੋਈ ਨਹੀਂ ਮੇਰਾ ਤੇ ਚੁੱਲਾ ਵੀ ਬੰਦ ਹੋ ਗਿਆ ਗਊ ਹੱਤਿਆ ਹੋ ਗਈ ਹੈ ਮੇਰੇ ਨਾਲ ਤੇ ਮੈਂ ਪ੍ਰਸ਼ਾਸਨਗਾਰੀ ਉਹ ਹੀ ਕੀਤੀ ਬੇਨਤੀ ਐਸਐਸਪੀ ਸਾਹਿਬ ጋር ਦੀ ਕਿ ਮੇਰੀ ਗੱਡੀ ਲਵਾਉਣ ਦੀ ਕੋਸ਼ਿਸ਼ ਕੀਤੀ ਜਾਵੇ ਉਹਨਾਂ ਮੈਨੂੰ ਭਰੋਸਾ ਦਵਾਇਆ ਹੈ ਤੁਹੇ ਘਬਰਾਉਣਾ ਨਹੀਂਗਾ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ ਸਾਡੇ ਸਾਹਿਬ ਤੁਹਾਨੂੰ ਦੱਸ ਰਹੇ ਨੇ ਕਿ ਸਾਡੇ ਟਰੱਕ ਦੀ ਚੋਰੀ ਹੋ ਗਈ ਸੀ 7 ਤਰੀਕ ਨੂੰ ਅਸੀਂ ਪੁਲਿਸ ਤੇ ਰਿਪੋਰਟ ਵੀ ਕਰਾਈ ਹੋਈ ਸੀ ਪਰ ਬਹੁਤੀ ਮਤਲਬ ਕਿ ਇਨਕੁਆਇਰੀ ਕਰਨ ਦੇ ਬਾਅਦ ਵੀ ਕੁਝ ਹਲੇ ਤੱਕ ਪਤਾ ਨਹੀਂ ਲੱਗਾ ਹੋਇਆ ਅਸੀਂ ਹੁਣ ਐਸਐਸਪੀ ਸਾਹਿਬ ਦੇ ਪਹੁੰਚੇ ਆ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਮਤਲਬ ਕਿ ਟੱਡੀ ਪੂਰੀ ਇਨਵੈਸਟੀਗੇਸ਼ਨ ਕਰਾਂਗੇ ਔਰ ਉਮੀਦ ਕਰਦੇ ਆ ਕਿ ਸਾਡੇ ਮਤਲਬ ਕਿ ਕੋਈ ਕੰਮ ਕਰਨਗੇ ਸਾਡਾ ਪੂਰਾ ਔਰ ਆਪਾਂ تین ਅਸਿਸਟ ਹੈ ਇੰਨੇ ਸਾਡਾ ਸੋਰਸ ਆਫ ਇਨਕਮ ਵੀ ਇਹੀ ਸੀਗਾ ਸਾਡੇ ਘਰ ਦਾ ਗੁਜ਼ਾਰਾ ਵੀ ਇੱਥੇ ਹੀ ਚੱਲਦਾ ਸੀਗਾ ਹੁਣ ਅਸੀਂ ਤੁਹਾਨੂੰ ਇਹ ਵੀ ਬੇਨਤੀ ਕਰਦੇ ਆ ਕਿ ਕਿਤੇ ਵੀ ਸਾਨੂੰ ਮਤਲਬ ਕਿ ਟਰੱਕ ਦੀ ਕੋਈ ਨਿਸ਼ਾਨੀ ਵਗੈਰਾ ਦੱਸਾਂਗੇ ਕਿਤੇ ਕੁਝ ਮਿਲੇਗਾ ਤੁਸੀਂ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ ਧੰਨਵਾਦ ਜੀ ਤੁਹਾਨੂੰ ਆਪਾਂ ਨੰਬਰ ਵੀ ਮੈਂਸ਼ਨ ਕਰਾਂਗੇ ਥੈਂਕ ਯੂ